THE PUNJAB TALKS channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦਰਸ਼ਕ ਸਾਹਿਬਾਨ, ਸਮੂਹ ਪੰਜਾਬ ਵਾਸੀਆਂ ਲਈ ਤੇ ਖਾਸ ਤੌਰ ਤੇ ਸਿੱਖਾਂ ਲਈ ਬਹੁਤ ਹੀ ਇਤਿਹਾਸਕ, ਅਹਿਮ, ਮਹੱਤਵਪੂਰਨ ਅਤੇ ਸਦਾ ਯਾਦ ਰੱਖਿਆ ਜਾਣ ਵਾਲਾ ਪਰਜਾ ਮੰਡਲ ਦੇ ਮਹਾਨ ਆਗੂ, ਮੋਢੀ, ਬਾਨੀ ਤੇ ਛੋਟੇ-ਛੋਟੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਮੁਜ਼ਾਰਿਆਂ ਨੂੰ ਜ਼ਮੀਨ ਦੀ ਮਾਲਕੀ ਦੇ ਹੱਕ ਦਿਵਾਉਣ ਲਈ ਜਿਨ੍ਹਾਂ ਨੇ ਆਪਣੀ ਜਾਨ ਤੱਕ ਕੁਰਬਾਨ ਕਰ ਦਿੱਤੀ ਤੇ ਅਕਾਲੀ ਮੋਰਚਿਆਂ 'ਚ ਵੀ ਹਿੱਸਾ ਲਿਆ, ਸਿੱਖੀ ਦਾ ਪ੍ਰਚਾਰ ਪ੍ਰਸਾਰ ਵੀ ਕੀਤਾ। ਮੇਰੀ ਮੁਰਾਦ ਹੈ ਅਮਰ ਸ਼ਹੀਦ ਸੇਵਾ ਸਿੰਘ ਜੀ ਠੀਕਰੀਵਾਲਾ ਤੋਂ। ਸੇਵਾ ਸਿੰਘ ਜੀ ਦਾ ਜਨਮ ਪਿਤਾ sardar ਦੇਵਾ ਸਿੰਘ ਦੇ ਗ੍ਰਹਿ ਵਿਖੇ ਮੌਜੂਦਾ ਜ਼ਿਲ੍ਹਾ ਬਰਨਾਲਾ ਜਿਹੜਾ, ਇਹਦੇ ਪਿੰਡ, ਇਤਿਹਾਸਕ ਪਿੰਡ ਠੀਕਰੀਵਾਲਾ ਵਿੱਚ ਹੋਇਆ 1886 ਵਿੱਚ। ਤੇ ਹਾਲੇ ਇਹ 18 ਕੁ ਸਾਲ ਦੇ ਹੋਏ ਸਨ ਕਿ ਇਹਨਾਂ ਦੇ ਸਤਿਕਾਰਯੋਗ ਪਿਤਾ ਜੀ, ਜਿਹੜੇ ਕਿ ਮਹਾਰਾਜਾ ਪਟਿਆਲਾ ਉਸ ਵੇਲੇ ਦੇ, ਉਹਨਾਂ ਦੇ ਦਰਬਾਰ ਵਿੱਚ ਇੱਕ ਚੰਗੇ ਅਹੁਦੇ 'ਤੇ ਸਨ, ਉਹ ਅਚਾਨਕ ਵਿਛੋੜਾ ਦੇ ਗਏ। ਤੇ ਤੁਸੀਂ ਜਾਣਦੇ ਹੀ ਹੋ, ਜਦੋਂ ਪਿਤਾ ਸਿਰ 'ਤੇ ਨਾ ਰਹੇ ਤੇ ਮਾਤਾ 'ਤੇ ਸਾਰੀ ਜ਼ਿੰਮੇਵਾਰੀ ਆ ਪੈਂਦੀ ਹੈ। ਮਾਤਾ ਨੇ ਇਹਨਾਂ ਦੀ ਪਰਵਰਿਸ਼ ਕੀਤੀ, ਇਹਨਾਂ ਵੱਲ ਧਿਆਨ ਦਿੱਤਾ, ਇਹਨਾਂ ਨੂੰ ਪੜ੍ਹਾਇਆ ਤੇ ਜਦੋਂ ਇਹ ਜਵਾਨੀ 'ਚ ਪਹੁੰਚੇ, ਜਵਾਨੀ ਦੀ ਅਵਸਥਾ ਵਿੱਚ ਆਏ ਤੇ ਇਹਨਾਂ ਨੂੰ ਫਿਰ ਸਰਕਾਰੀ ਨੌਕਰੀ ਮਿਲ ਗਈ ਮਹਾਰਾਜਾ ਪਟਿਆਲੇ ਦੇ ਦਰਬਾਰ ਵਿੱਚ ਹੀ। ਕੁਝ ਸਮਾਂ ਇਹਨਾਂ ਨੇ ਸਰਕਾਰੀ ਨੌਕਰੀ ਕੀਤੀ, ਪਰ ਬਹੁਤਾ ਮਨ ਇਹਨਾਂ ਦਾ ਸਰਕਾਰੀ ਨੌਕਰੀ ਵਿੱਚ ਟਿਕਿਆ ਨਹੀਂ। ਉਦੋਂ ਇਹਨਾਂ ਨੇ ਇੱਕ ਹੋਰ ਕੰਮ ਕੀਤਾ। ਦੇਸ਼ ਵਿੱਚ ਪਲੇਗ ਫੈਲੀ ਹੋਈ ਸੀ। ਪਲੇਗ ਬੜਾ ਭਿਆਨਕ ਰੋਗ ਸੀ, ਹੁਣ ਤਾਂ ਉਹ 'ਤੇ ਕਾਬੂ ਪਾਇਆ ਜਾ ਚੁੱਕਾ ਹੈ। ਪਲੇਗ ਨਾਲ ਦੇਸ਼ ਵਿੱਚ ਬਹੁਤ ਮੌਤਾਂ ਹੋਈਆਂ ਸਨ। ਇਹਨਾਂ ਨੂੰ ਇਹਨਾਂ ਦੀ ਸੇਵਾ ਭਾਵਨਾ ਵੇਖਦੇ ਹੋਏ ਰਿਆਸਤ ਪਟਿਆਲਾ ਵੱਲੋਂ ਜਾਂ ਮਹਾਰਾਜਾ ਸਾਹਿਬ ਦੇ ਹੁਕਮਾਂ ਮੁਤਾਬਕ ਇਹਨਾਂ ਨੂੰ ਪਲੇਗ ਅਫਸਰ ਨਿਯੁਕਤ ਕੀਤਾ ਗਿਆ ਤੇ ਇਹਨਾਂ ਨੇ ਉਸ ਦੌਰਾਨ ਪਲੇਗ ਦੇ ਰੋਗੀਆਂ ਦੀ ਦੇਖਭਾਲ ਲਈ, ਇਲਾਜ ਲਈ, ਸੇਵਾ ਲਈ ਬਹੁਤ ਕੰਮ ਕੀਤਾ, ਜਿਹਦੀ ਕਿ ਮਹਾਰਾਜਾ ਨੇ ਵੀ ਪ੍ਰਸ਼ੰਸਾ ਕੀਤੀ। ਪਰ ਫਿਰ ਬਹੁਤ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਕਿਹਾ, ਨਹੀਂ, ਹੁਣ ਅਸੀਂ ਨੌਕਰੀ ਨਹੀਂ ਕਰਨੀ, ਹੁਣ ਸਾਡਾ ਮਨ ਉਚਾਟ ਹੋ ਗਿਆ, ਅਸੀਂ ਕੁਝ ਲੋਕ ਭਲਾਈ ਦੇ ਕੰਮ ਕਰਨੇ ਚਾਹੁੰਦੇ ਹਾਂ। ਫਿਰ ਇਹਨਾਂ ਦੀ ਜ਼ਿੰਦਗੀ ਵਿੱਚ ਕੁਝ ਐਸੇ ਮਹਾਂਪੁਰਖ ਆਏ, ਉਹਨਾਂ ਨਾਲ ਮੇਲ ਹੋਇਆ ਤੇ ਇਹਨਾਂ ਨੇ ਪਹਿਲਾਂ ਤਾਂ ਬਾਣੀ ਦਾ ਅਭਿਆਸ ਕੀਤਾ। ਇਹ ਉਹਨਾਂ ਨੂੰ ਵਿਰਸੇ ਵਿੱਚੋਂ ਮਿਲਿਆ ਗੁਰਸਿੱਖੀ ਜੀਵਨ ਮਾਤਾ ਪਿਤਾ ਤੋਂ। ਫਿਰ ਉਹਨਾਂ ਨੇ ਬਕਾਇਦਾ ਅੰਮ੍ਰਿਤਪਾਨ ਕਰ ਲਿਆ ਤੇ ਅੰਮ੍ਰਿਤਧਾਰੀ ਸਿੰਘ ਸਜ ਗਏ। ਇਹਨਾਂ ਨੇ ਫਿਰ ਅੰਮ੍ਰਿਤਧਾਰੀ ਸਿੰਘ ਸਜਣ ਤੋਂ ਬਾਅਦ ਸਿੱਖੀ ਦੇ ਪ੍ਰਚਾਰ ਪ੍ਰਸਾਰ ਤੇ ਗੁਰਮਤਿ ਸਿਧਾਂਤਾਂ ਨੂੰ ਲੋਕਾਂ ਤੱਕ ਪੁੱਜਦਾ ਕਰਨ ਲਈ ਪਿੰਡਾਂ ਵਿੱਚ ਜਾ ਕੇ ਦੀਵਾਨ ਲਾਉਣੇ ਸ਼ੁਰੂ ਕੀਤੇ, ਵਿਖਿਆਨ ਦੇਣੇ ਸ਼ੁਰੂ ਕੀਤੇ, ਲਿਖਤਾਂ ਸ਼ੁਰੂ ਕੀਤੀਆਂ, ਯਾਨੀ ਹਰ ਉਹ ਢੰਗ ਤਰੀਕਾ ਅਪਣਾਇਆ ਜਿਸ ਰਾਹੀਂ ਸਿੱਖੀ ਦੇ ਸੁਨਹਿਰੀ ਸਿਧਾਂਤਾਂ ਦਾ, ਗੁਰੂ ਉਪਦੇਸ਼ਾਂ ਦਾ ਪ੍ਰਚਾਰ ਤੇ ਪ੍ਰਸਾਰ ਹੋ ਸਕੇ ਤੇ ਮਨੁੱਖਤਾ ਦਾ ਭਲਾ ਹੋ ਸਕੇ, ਸਾਂਝੀਵਾਲਤਾ ਦੀ ਭਾਵਨਾ ਪੈਦਾ ਹੋ ਸਕੇ। ਉਸ ਸਮੇਂ ਅੰਗਰੇਜ਼ ਸਰਕਾਰ ਜਿਹੜੀ ਸੀ ਉਹ ਗੁਰਦੁਆਰਿਆਂ ਦੇ ਪ੍ਰਬੰਧ ਉੱਤੇ ਕਾਬਜ਼ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਾਲੇ ਹੋਂਦ ਵਿੱਚ ਨਹੀਂ ਸੀ ਆਈ। ਜੇ ਆਈ ਵੀ ਸੀ ਤੇ ਅੰਗਰੇਜ਼ ਨੇ ਇੱਕ ਨਾਮਾਤਰ ਤਰੀਕੇ ਨਾਲ ਹੀ ਪ੍ਰਬੰਧ ਦਿੱਤਾ ਹੋਇਆ ਸੀ ਕਾਗਜ਼ੀ ਤੌਰ 'ਤੇ, ਪਰ ਅਸਲ ਜਿਹੜਾ ਕੰਟਰੋਲ ਸੀ ਉਹ ਮਹੰਤਾਂ ਕੋਲ, ਜਿਹੜੇ ਕਿ ਅੰਗਰੇਜ਼ਾਂ ਦੇ ਬਹੁਤੇ ਪਿੱਠੂ ਸਨ, ਸਾਰੇ ਨਹੀਂ ਸਨ, ਜੀਵਨ ਵਾਲੇ ਵੀ ਸਨ, ਪਰ ਪੂਰੀ ਤਰ੍ਹਾਂ ਪ੍ਰਬੰਧ ਸਿੱਖਾਂ ਕੋਲ ਨਹੀਂ ਸੀ ਤੇ ਸਿੱਖ ਸੰਗਤਾਂ ਇਸ ਗੱਲ ਤੋਂ ਨਾਰਾਜ਼ ਸਨ, ਸੰਤੁਸ਼ਟ ਨਹੀਂ ਸਨ। ਸਿੱਖਾਂ ਦੀ ਤਸੱਲੀ ਨਹੀਂ ਸੀ ਕਿ ਗੁਰਦੁਆਰਾ ਸਾਹਿਬਾਨ ਦਾ, ਇਤਿਹਾਸਕ ਗੁਰਧਾਮਾਂ ਦਾ ਪ੍ਰਬੰਧ, ਜਿਹੜੇ ਪਵਿੱਤਰ ਗੁਰਧਾਮ ਨੇ, ਉਹ ਸਹੀ ਤਰੀਕੇ ਨਾਲ ਗੁਰਮਰਿਆਦਾ ਦੇ ਮੁਤਾਬਕ ਨਹੀਂ ਚੱਲ ਰਿਹਾ। ਤੇ ਉਦੋਂ ਫਿਰ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ, ਜਿਹੜੀ ਕਿ ਬਹੁਤ ਵੱਡਾ ਅੰਦੋਲਨ ਸੀ ਇੱਕ। ਜਦੋਂ ਆਜ਼ਾਦੀ ਦਾ ਅੰਦੋਲਨ ਚੱਲ ਰਿਹਾ ਸੀ ਤੇ ਨਾਲ ਪੈਰਲਲ ਗੁਰਦੁਆਰਾ ਸੁਧਾਰ ਲਹਿਰ ਵੀ ਚੱਲ ਰਹੀ ਸੀ, ਜਿਹਨੇ ਆਜ਼ਾਦੀ ਸੰਗਰਾਮ ਵਿੱਚ ਵੀ ਬਹੁਤ ਵੱਡਾ ਹਿੱਸਾ ਪਾਇਆ। ਤੇ ਇਹਨਾਂ ਨੇ ਗੁਰਦੁਆਰਾ ਸੁਧਾਰ ਲਹਿਰ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਇਹਨਾਂ ਨੂੰ ਪਹਿਲੀ ਵਾਰ ਤਾਂ 9 ਮਹੀਨੇ ਦੀ ਕੈਦ ਹੋਈ, ਕਿਉਂਕਿ ਇਹ ਮੁਜ਼ਾਹਰੇ ਕਰਦੇ ਸਨ, ਮੂਹਰੇ ਹੋ ਕੇ ਨਾਅਰੇ ਮਾਰਦੇ ਸਨ, ਤਕਰੀਰਾਂ ਕਰਦੇ ਸਨ। ਜਦੋਂ ਮਹੰਤ ਨਰੈਣੂ ਨੇ, ਜਿਹਦੀਆਂ ਕਿ ਕਰਤੂਤਾਂ ਦਾ ਸਿੱਖ ਸੰਗਤਾਂ ਨੂੰ ਪਤਾ ਲੱਗਦਾ ਰਹਿੰਦਾ ਸੀ, ਇਹ ਕਾਬਜ਼ ਸੀਗਾ ਜਨਮ ਸਥਾਨ ਸ਼੍ਰੀ ਨਨਕਾਣਾ ਸਾਹਿਬ 'ਤੇ, ਉਸ ਸਥਾਨ 'ਤੇ, ਤੇ ਉੱਥੇ ਬਹੁਤ ਭ੍ਰਿਸ਼ਟਾਚਾਰ ਕਰਦਾ ਸੀ, ਇਹ ਮਨਾਹੀਆਂ ਕਰਦਾ ਸੀ। ਸਿੱਖ ਬਹੁਤ ਤੰਗ ਸਨ। ਉਹਨਾਂ ਨੇ ਮੋਰਚਾ ਲਾਇਆ ਸੀ ਨਨਕਾਣਾ ਸਾਹਿਬ ਦਾ, ਤੇ ਇਹ ਨੌਜਵਾਨ ਸੇਵਾ ਸਿੰਘ ਠੀਕਰੀਵਾਲਾ ਇਹ ਆਪਣੇ ਜਥੇ ਸਮੇਤ ਸਿੰਘਾਂ ਨੂੰ ਲੈ ਕੇ, ਗੱਭਰੂਆਂ ਦੇ ਜਥੇ ਨੂੰ, ਇਹ ਉੱਥੇ ਪਹੁੰਚੇ ਤੇ ਉੱਥੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਕਾਫੀ ਸਮਾਂ ਜੇਲ੍ਹ 'ਚ ਰਹੇ, ਇਹਨਾਂ ਨੇ ਕੈਦ ਕੱਟੀ ਨਨਕਾਣਾ ਸਾਹਿਬ ਦੇ ਮੋਰਚੇ ਵਿੱਚ। ਉਸ ਤੋਂ ਬਾਅਦ ਗੰਗਸਰ ਜੈਤੋ ਦਾ ਮੋਰਚਾ ਲੱਗਾ, ਉਹ ਵੀ ਇਸੇ ਤਰ੍ਹਾਂ ਸੀ ਪ੍ਰਬੰਧ ਨੂੰ ਲੈ ਕੇ, ਉਹਦੇ ਵਿੱਚ ਵੀ ਇਹਨਾਂ ਨੂੰ ਕੈਦ ਹੋਈ। ਉਸ ਤੋਂ ਬਾਅਦ ਫਿਰ ਇਹਨਾਂ ਦਾ ਧਿਆਨ ਇੱਧਰ ਗਿਆ। ਉਦੋਂ ਜਦੋਂ ਦੇਸ਼ ਦੀ ਵੰਡ ਹੋਈ ਤੇ ਜਿਹੜਾ ਪਟਿਆਲਾ ਸੀ ਨਾ, ਰਿਆਸਤ ਪਟਿਆਲਾ, ਇਹਨੂੰ ਇੱਕ ਵੱਖਰੇ ਰਾਜ ਦਾ ਦਰਜਾ ਪੰਜਾਬ ਦੇ ਨਾਲੋਂ ਦਿੱਤਾ ਗਿਆ, ਜਿਹਨੂੰ ਕਹਿੰਦੇ ਸੀ ਪੈਪਸੂ ਸਟੇਟ। ਇਹਦੇ ਮੁੱਖ ਮੰਤਰੀ ਗਿਆਨ ਸਿੰਘ ਰਾੜੇਵਾਲਾ ਹੁੰਦੇ ਸਨ ਤੇ ਉਹ ਚਲਦੀ ਜਿਹੜੀ ਸੀ ਉਹ ਮਹਾਰਾਜਾ ਪਟਿਆਲਾ ਦੀ ਸੀ। ਉੱਥੇ ਸਿਸਟਮ ਇਸ ਤਰ੍ਹਾਂ ਦਾ ਸੀ ਕਿ ਬਹੁਤ ਸਾਰੇ ਕਿਸਾਨ ਵਾਹੀਕਾਰ ਜਿਹੜੇ ਸਨ, ਉਹ ਵਾਹੀ ਬੀਜੀ ਦਾ ਕੰਮ ਤਾਂ ਕਰਦੇ ਸਨ, ਕਾਸ਼ਤ ਕਰਦੇ ਸਨ ਜ਼ਮੀਨਾਂ, ਮਿਹਨਤ ਕਰਦੇ ਸੀ, ਹੱਡ ਭੰਨਵੀਂ ਅਨਾਜ ਉਗਾਉਂਦੇ ਸਨ, ਪਰ ਉਹ ਮੁਜ਼ਾਰੇ ਕਹਾਉਂਦੇ ਸਨ। ਮੁਜ਼ਾਰੇ ਦਾ ਮਤਲਬ ਹੁੰਦਾ ਜਿਵੇਂ ਕੋਈ ਵੱਡਾ ਜ਼ਿਮੀਂਦਾਰ ਹੈ, ਧਨਾਢ ਹੈ, ਉਹਨੇ ਅਗਾਂਹ ਰੱਖੇ ਹੋਏ ਨੇ ਆਪਣੇ ਕਿਰਤੀ ਜਿਹੜੇ ਲੋਕ ਨੇ, ਕੰਮ ਉਹਨਾਂ ਤੋਂ ਕਰਾਉਂਦੇ ਸੀ ਤੇ ਉਹਨਾਂ ਨੂੰ ਉਪਜ ਦਾ ਥੋੜ੍ਹਾ ਜਿਹਾ ਹਿੱਸਾ ਦੇ ਕੇ ਘਰ ਨੂੰ ਤੋਰ ਦਿੰਦੇ ਸੀ, ਯਾਨੀ ਉਹਨਾਂ ਦੀ ਲੁੱਟ ਖਸੁੱਟ ਹੁੰਦੀ ਸੀ। ਤੇ ਇਹ ਮੁੱਢ ਤੋਂ ਹੀ ਇੱਕ ਅੰਗਰੇਜ਼ੀ ਦੀ ਪ੍ਰੋਵਰਬ ਹੈ, "Land belongs to the tiller." ਇਹ ਪ੍ਰਬੰਧ ਜਿਹੜਾ ਸੀ, ਸਭ ਤੋਂ ਪਹਿਲਾਂ ਸਿੱਖ ਰਾਜ ਦੇ ਉਸਰਈਏ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਦੋਂ ਸਿੱਖ ਰਾਜ, ਜਦੋਂ ਸਰਹੰਦ ਫਤਿਹ ਕੀਤਾ ਤੇ ਉਹਨਾਂ ਨੇ ਮਾਲਕੀ ਦੇ ਹਕੂਕ ਜਿਹੜੇ ਸੀ, ਉਹ ਇਤਿਹਾਸ ਵਿੱਚ ਪਹਿਲਾ ਅਗਰ ਕਿਸੇ ਨਾਂ ਆਉਂਦਾ ਕਿਸੇ ਸ਼ਖਸੀਅਤ ਦਾ ਤੇ ਉਹ ਬਾਬਾ ਬੰਦਾ ਸਿੰਘ ਬਹਾਦਰ ਅਮਰ ਸ਼ਹੀਦ ਦਾ ਆਉਂਦਾ, ਜਰਨੈਲ ਬਾਬਾ ਬੰਦਾ ਸਿੰਘ ਜੀ ਬਹਾਦਰ ਦਾ, ਜਿਨ੍ਹਾਂ ਨੇ ਕਿਸਾਨਾਂ ਨੂੰ, ਵਾਹੀਕਾਰਾਂ ਨੂੰ, ਮੁਜ਼ਾਰਿਆਂ ਨੂੰ, ਛੋਟੇ ਛੋਟੇ ਜਿਹੜੇ ਵਾਹੀਕਾਰ ਸਨ, ਖੇਤੀ ਕਾਸ਼ਤ ਕਰਦੇ ਸਨ, ਉਹਨਾਂ ਨੂੰ ਜ਼ਮੀਨ ਦੀ ਮਾਲਕੀ ਦੇ ਹੱਕ ਦੇ ਕੇ ਮਾਲਕ ਬਣਾਇਆ। ਉਹਨਾਂ ਨੇ ਕਿਹਾ, ਅਸਲ ਮਾਲਕ ਇਹ ਨੇ ਜਿਹੜੇ ਵਾਹੀ ਕਰਦੇ ਨੇ। ਇਸੇ ਤਰ੍ਹਾਂ ਪਰਜਾ ਮੰਡਲ ਲਹਿਰ ਚੱਲੀ, ਜ਼ੋਰ ਫੜਦੀ ਗਈ, ਦੇਸ਼ ਦੇ ਆਗੂਆਂ ਦਾ ਧਿਆਨ ਵੀ ਇੱਧਰ ਗਿਆ, ਕੇਂਦਰ ਤੋਂ ਵੀ ਕਾਂਗਰਸ ਦੇ ਲੀਡਰ ਆਉਂਦੇ ਰਹੇ। ਇਹ ਅੰਦੋਲਨ ਕਾਫੀ ਭਖਦਾ ਗਿਆ। ਇਸ ਪਰਜਾ ਮੰਡਲ ਲਹਿਰ ਦੇ ਮੋਢੀ, ਬਾਨੀ, ਸੰਸਥਾਪਕ ਸ਼ਹੀਦ ਸੇਵਾ ਸਿੰਘ ਠੀਕਰੀਵਾਲਾ ਨੂੰ ਮੰਨਿਆ ਜਾਂਦਾ ਹੈ। ਉਹਨਾਂ ਨੇ ਇਹ ਲਹਿਰ ਤੋਰੀ ਤੇ ਉਹਨਾਂ ਨੇ ਕਿਹਾ ਵੀ ਇਹ ਜਿਹੜੇ ਮੁਜ਼ਾਰੇ ਨੇ, ਇਹਨਾਂ ਨੂੰ ਜ਼ਮੀਨਾਂ ਦੀ ਮਾਲਕੀ ਦੇ ਹੱਕ ਦਿੱਤੇ ਜਾਣ, ਜਿੰਨੀਆਂ ਜ਼ਮੀਨਾਂ ਇਹ ਕਾਸ਼ਤ ਕਰ ਸਕਦੇ ਨੇ, ਜਿੰਨਾ ਇਹਨਾਂ ਦਾ ਹਿੱਸਾ ਬਣਦਾ, ਇਹਨਾਂ ਨੂੰ ਦਿੱਤਾ ਜਾਵੇ, ਇਹਨਾਂ ਦੇ ਨਾਲ ਬੇਇਨਸਾਫੀ ਬੰਦ ਕੀਤੀ ਜਾਵੇ। ਫਿਰ ਸਰਕਾਰ ਇਹੋ ਜਿਹੇ ਜਿਹੜੇ ਜੁਝਾਰੂ ਆਗੂ ਹੁੰਦੇ ਨੇ, ਉਹਨਾਂ ਦੀ ਸਰਗਰਮੀਆਂ ਨੂੰ ਕਦੋਂ ਬਰਦਾਸ਼ਤ ਕਰਦੀ ਹੈ ਵੀ ਉਹ ਲੋਕਾਂ ਨੂੰ ਜਾਗਰੂਕ ਕਰਨ ਤੇ ਲੋਕਾਂ ਵਿੱਚ ਜਾਗ੍ਰਿਤੀ ਪੈਦਾ ਕਰਨ। ਉਹਨਾਂ ਨੂੰ ਆਪਣੀ ਹਕੂਮਤ ਲਈ ਇਹੋ ਜਿਹੇ ਜੁਝਾਰੂ ਲੋਕ ਜਿਹੜੇ ਨੇ, ਉਹ ਖਤਰਾ ਜਾਪਦੇ ਨੇ। ਇਸੇ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਕੈਦ ਕਰ ਲਿਆ ਗਿਆ ਤੇ ਪਹਿਲੀ ਵਾਰ ਇਹਨਾਂ ਨੂੰ ਤਕਰੀਬਨ 9 ਮਹੀਨੇ ਦੀ ਕੈਦ ਹੋਈ। ਤੇ ਇਕੱਲੀ ਕੈਦ ਹੀ ਨਹੀਂ ਹੋਈ, 5 ਮਹੀਨੇ ਦੀ ਕੈਦ ਹੋਈ ਤੇ ਨਾਲ 1000 ਰੁਪਏ ਜੁਰਮਾਨਾ ਅਦਾ ਕਰਨ ਦਾ ਵੀ ਹੁਕਮ ਦਿੱਤਾ ਗਿਆ, ਜਿਹੜਾ ਕਿ ਇਹਨਾਂ ਨੇ ਕਿਹਾ ਮੈਂ ਨਹੀਂ ਅਦਾ ਕਰਨਾ। ਤੇ ਉਹਨਾਂ ਨੇ ਕਿਹਾ ਚਲੋ, ਕੈਦ ਵਿੱਚ ਤਾਂ ਉਹਨਾਂ ਨੇ ਵਾਧਾ ਨਹੀਂ ਕੀਤਾ, ਪਰ ਉਹ ਜੁਰਮਾਨਾ ਜ਼ਰੂਰ ਸੁਣਾਇਆ ਜਿਹੜਾ ਇਹਨਾਂ ਨੇ ਨਹੀਂ ਦਿੱਤਾ। ਉਹ ਆਈ ਗਈ ਗੱਲ ਹੋ ਗਈ, ਜੁਰਮਾਨੇ ਤੇ ਉਹਨਾਂ ਨੇ ਬਹੁਤਾ ਜ਼ੋਰ ਨਹੀਂ ਦਿੱਤਾ, ਪਰ 5 ਸਾਲ ਕੈਦ ਇਹਨਾਂ ਨੇ ਜ਼ਰੂਰ ਕੱਟੀ, 5 ਸਾਲ। ਮਹਾਰਾਜਾ ਪਟਿਆਲਾ ਜਿਹੜੇ ਉਦੋਂ ਦੇ ਸਨ, ਭੁਪਿੰਦਰ ਸਿੰਘ, ਅਮਰਿੰਦਰ ਸਿੰਘ ਹੋਰਾਂ ਦੇ ਦਾਦਾ ਜੀ, ਉਹਨਾਂ ਨੇ ਸੁਲ੍ਹਾ ਸਫਾਈ ਕਰਨ ਦੀ ਅੰਦਰ ਖਾਤੇ ਕੋਸ਼ਿਸ਼ ਕੀਤੀ। ਉਹਨਾਂ ਨੇ ਇਹਨਾਂ ਨੂੰ ਬੁਲਾਇਆ, ਇਹਨਾਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਦੀ ਕੰਡ ਥਾਪੜਦੇ ਹੋਏ ਕਿਹਾ, ਤੁਹਾਡੇ ਪਿਤਾ ਜੀ ਸਾਡੇ ਉੱਚ ਅਧਿਕਾਰੀ ਸਨ, ਤੁਸੀਂ ਕਿਉਂ ਇਸ ਰਾਹ 'ਤੇ ਚੱਲ ਪਏ ਹੋ? ਤੁਸੀਂ ਸਾਡੇ ਨਾਲ ਮਿਲ ਕੇ ਚੱਲੋ, ਅਸੀਂ ਤੁਹਾਨੂੰ ਉਦੋਂ ਵੀ ਵੱਡਾ ਅਹੁਦਾ ਦਿੰਦੇ ਹਾਂ। ਯਾਨੀ ਕਿਸਮ ਦਾ ਉਹਨਾਂ ਨੂੰ ਪਤਿਆਉਣ ਦੀ ਕੋਸ਼ਿਸ਼ ਕੀਤੀ, ਵਰਗਲਾਉਣ ਦੀ ਕੋਸ਼ਿਸ਼ ਕੀਤੀ। ਪਰ ਜਿਹੜੇ ਜੁਝਾਰੂ ਸੂਰਮੇ ਹੁੰਦੇ ਨੇ, ਜਿਹੜੇ ਇੱਕ ਵਾਰੀ ਹੱਕ ਸੱਚ ਦੇ ਰਾਹ 'ਤੇ ਤੁਰ ਪੈਂਦੇ ਨੇ ਗੁਰੂ ਦੀ ਕਿਰਪਾ ਸਦਕਾ, ਉਹ ਵਾਪਸ ਨਹੀਂ ਮੁੜਦੇ। ਪਾਛੇ ਪਾਉ ਨਾ ਦੀਜੀਏ ਆਗੇ ਹੋਏ ਸੋ ਹੋਏ। ਉਹ ਫਿਰ ਜਿਹੜੇ ਮੰਜ਼ਿਲ 'ਤੇ ਚੱਲ ਪੈਂਦੇ ਨੇ, ਪਿੱਛੇ ਨੂੰ ਨਹੀਂ ਹਟਦੇ, ਪਿਛਾਂਹ ਨਹੀਂ ਝਾਕਦੇ। ਉਹ ਅਗਾਂਹ ਕੋ ਤਰਾਂਗ, ਗੁਰਬਾਣੀ ਕਹਿੰਦੀ ਆ, ਪਿੱਛਾ ਫੇਰ ਨਾ ਮੋਢੜਾ। ਉਹ ਅੱਗੇ ਅੱਗੇ ਜਾਂਦੇ ਨੇ, ਅੱਗੇ ਅੱਗੇ ਵਧਦੇ ਰਹਿੰਦੇ ਨੇ ਆਪਣੇ ਨਿਸ਼ਾਨੇ ਦੀ ਪੂਰਤੀ ਤੱਕ, ਚਾਹੇ ਜੋ ਕੁਰਬਾਨੀ ਉਹਨਾਂ ਨੂੰ ਮਰਜ਼ੀ ਦੇਣੀ ਪਵੇ। ਸਿੱਖ ਇਤਿਹਾਸ ਤਾਂ ਭਰਿਆ ਪਿਆ ਹੈ ਅਜਿਹੇ ਸੂਰਮਿਆਂ ਦੇ ਕਾਰਨਾਮਿਆਂ ਨਾਲ। ਉਹਨਾਂ ਵਿੱਚੋਂ ਇੱਕ ਸਨ ਸ਼ਹੀਦ ਸੇਵਾ ਸਿੰਘ ਠੀਕਰੀਵਾਲਾ, ਜਿਹੜੇ ਉਸ ਰਾਹ 'ਤੇ ਚੱਲਣ ਦੀ ਕਸਮ ਖਾ ਕੇ ਤੁਰੇ ਸਨ ਤੇ ਫਿਰ ਪਿੱਛੇ ਨਹੀਂ ਹਟੇ। ਉਹਨਾਂ ਨੇ ਫਰਜ਼ ਆਪਣਾ ਨਿਭਾਇਆ। ਉਹਨਾਂ ਨੇ ਉਹ ਪੇਸ਼ਕਸ਼ ਠੁਕਰਾ ਦਿੱਤੀ ਤੇ ਮਹਾਰਾਜਾ ਸਾਹਿਬ ਨੇ ਕਿਹਾ, ਤੂੰ ਪਛਤਾਵੇਂਗਾ ਫਿਰ ਕਿਸੇ ਦਿਨ। ਤੇ ਉਹਨਾਂ ਨੇ ਫਿਰ ਇੱਕ delhi ਪਰਜਾ ਮੰਡਲ ਦੀ ਕਾਨਫਰੰਸ ਹੋਈ, ਉੱਥੇ ਕਾਂਗਰਸ ਦੇ ਰਾਸ਼ਟਰੀ ਪੱਧਰ ਦੇ ਆਗੂ ਵੀ ਬੋਲੇ, ਪੰਡਿਤ ਨਹਿਰੂ ਵੀ ਬੋਲੇ, ਇਹਨਾਂ ਨੇ ਵੀ ਬਹੁਤ ਜੋਸ਼ੀਲੀ ਤਕਰੀਰ ਕੀਤੀ। ਸਰਕਾਰ ਕੋਲ ਸਾਰੀਆਂ ਰਿਪੋਰਟਾਂ ਹੁੰਦੀਆਂ ਨੇ। ਇੱਕ ਤਾਂ ਉਹ ਹੋ ਗਈ ਗੱਲ, ਫਿਰ ਇਹ ਪੰਜਾਬ ਆ ਗਏ ਤਕਰੀਰ ਕਰਕੇ। ਪੰਜਾਬ ਵਿੱਚ ਇਹਨਾਂ ਨੇ ਪਟਿਆਲੇ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਬਹੁਤ ਵੱਡੀ ਅਕਾਲੀ ਕਾਨਫਰੰਸ ਕੀਤੀ, ਕਿਉਂਕਿ ਅਕਾਲੀ ਦਲ ਵੀ ਮੁਦਈ ਸੀ ਮੁਜ਼ਾਰਿਆਂ ਨੂੰ ਜ਼ਮੀਨਾਂ ਦੇ ਹੱਕ ਦੇਣ ਦੀ ਮੰਗ ਦਾ ਸਮਰਥਕ ਸੀ, ਹਮਾਇਤੀ ਸੀ, ਪਿੱਠ 'ਤੇ ਸੀ, ਇਹਨਾਂ ਦੇ ਨਾਲ ਸੀ, ਕਿਉਂਕਿ ਅਕਾਲੀ ਬੈਕਗਰਾਉਂਡ ਚੋਂ ਆਏ ਸਨ, ਪੰਥਕ ਬੈਕਗਰਾਉਂਡ ਚੋਂ ਆਏ ਸਨ। ਪੰਥ ਦਾ ਦਰਦ, ਪੰਥਕ ਹਿੱਤਾਂ ਦਾ ਦਰਦ ਤੇ ਜੋ ਪੰਥ ਦੇ ਅਸੂਲ ਨੇ ਉਹਨਾਂ ਲਈ ਮਰ ਮਿਟਣ ਦਾ ਜਜ਼ਬਾ ਇਹਨਾਂ ਦੇ ਰੋਮ ਰੋਮ ਵਿੱਚ ਸਮਾਇਆ ਹੋਇਆ ਸੀ। ਇਹਨਾਂ ਨੇ ਇੱਕ ਬਹੁਤ ਵੱਡੀ ਅਕਾਲੀ ਕਾਨਫਰੰਸ ਕਰਵਾਈ, ਜਿਹਦੇ 'ਚ ਵੱਡੇ ਪੰਥਕ ਆਗੂ ਸ਼ਾਮਲ ਹੋਏ, ਤਕਰੀਰਾਂ ਹੋਈਆਂ, ਲੋਕਾਂ ਦਾ ਬਹੁਤ ਵੱਡਾ ਇਕੱਠ ਹੋਇਆ, ਸਰਕਾਰ ਹਿੱਲ ਗਈ। ਤੇ ਉਸ ਤੋਂ ਬਾਅਦ ਖਿਝ ਕੇ ਇਹਨਾਂ ਨੂੰ ਫਿਰ ਕੈਦ ਕਰ ਲਿਆ ਗਿਆ। ਕੈਦ ਕਰਕੇ ਇਹਨਾਂ ਨੂੰ 10 ਸਾਲ ਦੀ ਕੈਦੇ ਬਾਮੁਸ਼ੱਕਤ ਅਤੇ ਨਾਲ ਉਸ ਵੇਲੇ ਦਾ, ਜਦੋਂ ਕਿ ਪੈਸੇ ਦੀ ਕੀਮਤ ਬਹੁਤ ਸੀ, 2000 ਰੁਪਏ ਦਾ ਜੁਰਮਾਨਾ ਸੁਣਾਇਆ ਗਿਆ ਤੇ ਇਹ ਗ੍ਰਿਫਤਾਰ ਕਰ ਲਏ ਗਏ। ਉਹਨਾਂ ਨੇ ਕਿਹਾ, ਨਾ ਜੁਰਮਾਨਾ ਦੇਣਾ, ਕੈਦ ਮਨਜ਼ੂਰ ਹੈ, ਆਪ ਤੁਰੇ ਇਸ ਰਾਹ 'ਤੇ, ਇਸ ਕਰਕੇ ਕੋਈ ਖੌਫ ਨਹੀਂ, ਅਸੀਂ ਨਹੀਂ ਡਰਦੇ ਜੇਲ੍ਹ ਦੀਆਂ ਸਲਾਖਾਂ ਤੋਂ, ਅਸੀਂ ਤਾਂ ਤੁਰੇ ਹੀ ਕਸਮ ਖਾ ਕੇ ਹਾਂ ਵੀ ਆਪਣਾ ਜਿਹੜਾ ਅੰਦੋਲਨ ਫਤਿਹ ਕਰਾਂਗੇ ਜਾਂ ਕੁਰਬਾਨੀ ਦੇ ਦਿਆਂਗੇ। ਤੇ ਉਹ ਲਿਹਾਜ਼ਾ ਉਹਨਾਂ ਨੂੰ ਬਰਨਾਲਾ ਅਦਾਲਤ ਦੇ ਹੁਕਮਾਂ ਦੇ ਮੁਤਾਬਕ, ਬਰਨਾਲਾ ਦੇ ਜਿਹੜਾ ਸੀ ਜੱਜ ਨੇ ਉਹਨਾਂ ਨੂੰ ਇਹ ਕੈਦ ਦੀ ਸਜ਼ਾ ਸੁਣਾਈ ਤੇ ਨਾਲ ਜੁਰਮਾਨੇ ਦੀ, ਤੇ ਉਹਨਾਂ ਨੂੰ ਕੈਦ ਕਰ ਲਿਆ ਗਿਆ, ਜੇਲ੍ਹ ਦੀ ਕਾਲ ਕੋਠੜੀ ਵਿੱਚ ਭੇਜ ਦਿੱਤਾ ਗਿਆ। ਜੇਲ੍ਹ ਦੇ ਅੰਦਰ ਇਹਨਾਂ ਦੇ ਨਾਲ ਕੋਈ ਚੰਗਾ ਵਰਤਾਓ ਨਹੀਂ ਸੀ ਕੀਤਾ ਜਾਂਦਾ। ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਇਹਨਾਂ ਨੂੰ ਤੇ ਇਹਨਾਂ ਦੇ ਸਾਥੀਆਂ ਨੂੰ ਤਸ਼ੱਦਦ ਕੀਤਾ ਜਾਂਦਾ ਸੀ। ਤੇ ਉਹਦੇ ਖਿਲਾਫ ਉਹ ਜਿਹੜਾ ਜ਼ੁਲਮ ਸਿਤਮ ਹੁੰਦਾ ਸੀ, ਅੰਦਰ ਸਤਾਉਂਦੇ ਸੀਗੇ, ਇਹਨਾਂ ਨੂੰ ਤੰਗ ਕਰਦੇ ਸੀ, ਪਰੇਸ਼ਾਨ ਕਰਦੇ ਸੀ, ਉਹਦੇ ਖਿਲਾਫ ਇਹਨਾਂ ਨੇ ਜੇਲ੍ਹ ਦੇ ਅੰਦਰ ਹੀ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ। ਉਹਨਾਂ ਨੇ ਕਿਹਾ, ਬਾਕੀ ਸਾਥੀਆਂ ਨੂੰ ਭੁੱਖ ਹੜਤਾਲ ਕਰਨ ਦੀ ਲੋੜ ਨਹੀਂ, ਮੈਂ ਕਿਉਂਕਿ ਤੁਹਾਡਾ ਆਗੂ ਹਾਂ, ਇਸ ਕਰਕੇ ਸਭ ਤੋਂ ਪਹਿਲਾਂ ਦੇਖੋ, ਇੱਦਾਂ ਦੇ ਆਗੂ ਅੱਜ ਕੱਲ੍ਹ ਲੱਭਦੇ ਨੇ, ਇੱਦਾਂ ਦੇ ਜਜ਼ਬੇ ਵਾਲੇ ਆਗੂ ਲੱਭਦੇ ਨੇ ਜਿਹੜੇ ਦੂਜਿਆਂ ਦੇ ਪੁੱਤਾਂ ਨੂੰ ਕਹਿਣ ਤੁਸੀਂ ਪਿੱਛੇ ਬੈਠੋ। ਪਹਿਲਾਂ ਲੀਡਰ ਦਾ ਕੰਮ ਹੁੰਦਾ ਅੱਗੇ ਹੋ ਕੇ ਕੁਰਬਾਨੀ ਦੇਣ ਦਾ। ਮੈਂ ਭੁੱਖ ਹੜਤਾਲ ਰੱਖੀ ਆ ਆਪਣੇ ਲਈ ਤੇ ਤੁਹਾਡੇ ਸਾਰਿਆਂ ਤੇ ਜੋ ਹੋ ਰਿਹਾ ਤਸ਼ੱਦਦ ਉਹਦੇ ਖਿਲਾਫ, ਤੇ ਗੁਰੂ ਅੱਗੇ ਅਰਦਾਸਾਂ ਸੋਧ ਕੇ ਇਹ ਮੈਂ ਭੁੱਖ ਹੜਤਾਲ ਤੇ ਬੈਠਾ, ਮਰਨ ਵਰਤ ਤੇ ਬੈਠਾ। ਤੇ ਦਰਸ਼ਕ ਸਾਹਿਬਾਨ, ਤੁਸੀਂ ਹੈਰਾਨ ਹੋਵੋਗੇ, ਅੱਖਾਂ ਖੁੱਲ੍ਹ ਜਾਂਦੀਆਂ ਨੇ ਜਦੋਂ ਇਹ ਤੱਥ ਸਾਹਮਣੇ ਆਉਂਦਾ ਹੈ ਕਿ ਜਥੇਦਾਰ ਸੇਵਾ ਸਿੰਘ ਠੀਕਰੀਵਾਲਾ ਨੇ ਨਿਰੰਤਰ 9 ਮਹੀਨੇ, 9 ਮਹੀਨੇ, ਇੱਕ ਰਿਕਾਰਡ ਹੈ ਮੇਰਾ ਖਿਆਲ ਦੁਨੀਆ ਦਾ, 9 ਮਹੀਨੇ ਆਪਣੀ ਭੁੱਖ ਹੜਤਾਲ ਜਾਰੀ ਰੱਖੀ ਤੇ ਓੜਕ ਅਣਮਨੁੱਖੀ ਤਸੀਹੇ ਨਾ ਸਹਿੰਦੇ ਹੋਏ, ਅਕਸਰ ਤਾਂ ਸਰੀਰ ਠੀਕ ਰਹੇ ਨਾ, ਖੁਰਦਾ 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 ਇਹ ਖੁਰ ਜਾਂਦਾ ਹੈ, ਬਹੁਤ ਲਿੱਸੇ ਹੋ ਗਏ। ਤੇ 19 ਤੇ 20 ਜਨਵਰੀ ਦੀ ਵਿਚਕਾਰਲੀ ਰਾਤ ਨੂੰ ਇਹ ਮਹਾਨ ਸੂਰਮਾ, ਇਹ ਮਹਾਨ ਪੰਥਕ ਯੋਧਾ, ਇਹ ਲੋਕ ਹਿੱਤਾਂ ਲਈ ਲੜਨ ਵਾਲਾ ਅਣਖੀ ਸੂਰਮਾ ਸਦਾ ਲਈ ਫਤਿਹ ਬੁਲਾ ਗਿਆ ਤੇ ਇਸ ਮਾਤ ਲੋਕ ਤੋਂ ਪਰਲੋਕ ਗਮਨ ਕਰ ਗਿਆ। ਬਹੁਤ ਵੱਡਾ ਸੋਗ ਫੈਲਿਆ ਪੰਥ ਵਿੱਚ, ਪੰਥਕ ਸਭਾ ਵਿੱਚ, ਪਰਜਾ ਮੰਡਲ ਦੇ ਆਗੂਆਂ ਵਿੱਚ। ਇਹ ਮੈਂ ਤੁਹਾਨੂੰ ਇੱਥੇ ਵੀ ਜ਼ਿਕਰ ਇਹ ਵੀ ਕਰਾਂ ਕਿ ਗਿਆਨੀ ਜ਼ੈਲ ਸਿੰਘ ਵੀ ਇਹਨਾਂ ਦੇ ਨਾਲ ਸੰਘਰਸ਼ ਕਰਦੇ ਰਹੇ, ਉਹ ਬਕਾਇਦਾ ਆਉਂਦੇ ਰਹੇ। ਇਹ ਵੀ ਕਿਹਾ ਜਾਂਦਾ ਕਿ ਗਿਆਨੀ ਜ਼ੈਲ ਸਿੰਘ ਨੂੰ ਉਸ ਵੇਲੇ ਫਰੀਦਕੋਟ ਦੇ ਰਾਜੇ ਨੇ, ਉਸ ਵੇਲੇ ਦੇ ਰਾਜੇ ਨੇ ਜੀਪ ਦੇ ਮਗਰ ਬੰਨ੍ਹ ਕੇ ਕਾਫੀ ਦੂਰ ਤੱਕ ਖਿੱਚ ਕੇ ਲੈ ਕੇ ਗਏ ਉਹਨਾਂ ਜਿਹੜੇ ਕਾਰਕੁਨ ਸਨ। ਇਸ ਤਰ੍ਹਾਂ ਦੇ ਤਸੀਹੇ ਗਿਆਨੀ ਜ਼ੈਲ ਸਿੰਘ ਨੇ ਵੀ ਝੱਲੇ, ਪਰ ਉਹਨਾਂ ਨੇ ਵੀ ਈਨ ਨਹੀਂ ਮੰਨੀ। ਇਹ ਇਹਨਾਂ ਦਾ ਹੀ ਪ੍ਰਭਾਵ ਸੀ ਸਾਰਾ। ਪ੍ਰੇਰਨਾ ਸਰੋਤ ਜਿਹੜੇ ਸਨ, ਰੋਲ ਮਾਡਲ ਜਿਹੜੇ ਸਨ, ਉਹ ਸ਼ਹੀਦ ਸੇਵਾ ਸਿੰਘ ਠੀਕਰੀਵਾਲਾ ਸਨ।
ਤੋ ਇਸ ਤਰ੍ਹਾਂ ਉਹ ਅਮਰ ਸ਼ਹੀਦਾਂ ਦੀ ਕਤਾਰ ਵਿੱਚ ਜਾ ਸ਼ਾਮਲ ਹੋਏ। ਸਾਰੇ ਪੰਥ ਨੇ ਜਿੱਦਣ ਇਹ ਸ਼ਹੀਦੀ ਦੀ ਖਬਰ ਮਿਲੀ, ਕਾਲੀਆਂ ਦਸਤਾਰਾਂ ਸਜਾਈਆਂ, ਰੋਸ ਵਜੋਂ ਸੋਗ ਪ੍ਰਗਟ ਕੀਤਾ। ਬੜੀ ਵੱਡੀ ਗਿਣਤੀ ਵਿੱਚ ਸਿੱਖ ਸੰਗਤ, ਪੰਥ, ਪੰਜਾਬ ਦਰਦੀ, ਲੋਕ ਹਿਤੂ ਆਗੂ, ਵਰਕਰ, ਹਜੂਮ ਇਕੱਠਾ ਹੋਇਆ। ਉਹਨਾਂ ਦਾ ਸਨਮਾਨਾਂ ਨਾਲ ਪੰਥਕ ਰਵਾਇਤਾਂ ਦੇ ਮੁਤਾਬਕ ਉਹਨਾਂ ਦਾ ਸਤਿਕਾਰ ਕੀਤਾ ਗਿਆ। ਪਿੰਡ ਠੀਕਰੀਵਾਲਾ ਵਿੱਚ ਉਹਨਾਂ ਦੀ ਸ਼ਾਨਦਾਰ ਯਾਦਗਾਰ ਬਣੀ ਹੋਈ ਹੈ, ਜਿੱਥੇ ਹਰ ਸਾਲ 19 ਤੇ 20 ਤਾਰੀਖ ਨੂੰ ਪਿੰਡ ਵਾਲੇ ਅੱਡ ਮਨਾਉਂਦੇ ਨੇ ਤੇ ਸਿਆਸੀ ਪਾਰਟੀਆਂ ਜਿਹੜੇ ਹੈਗੀਆਂ ਨੇ, ਸਿਆਸੀ ਪਾਰਟੀਆਂ ਦੇ ਆਗੂ ਉਹ ਵੱਖਰੇ ਤੌਰ 'ਤੇ ਆਪੋ ਆਪਣੀਆਂ ਕਾਨਫਰੰਸਾਂ ਕਰਦੇ ਨੇ। ਖੈਰ, ਉਹਨਾਂ ਤੇ ਆਪਣੇ ਮੁਫਾਦ ਵਿੱਚ ਬੋਲਣਾ ਹੁੰਦਾ, ਪਰ ਗੱਲ ਜ਼ਰੂਰ ਸ਼ਹੀਦੀ ਉਹਨਾਂ ਨੂੰ ਕਰਨੀ ਪੈਣੀ ਹੈ ਤੇ ਪੈਂਦੀ ਹੈ ਤੇ ਕਰਦੇ ਨੇ। ਇਸ ਤਰ੍ਹਾਂ 20 ਤਾਰੀਖ ਨੂੰ ਅੱਜ ਦਾ ਉਹ ਇਤਿਹਾਸਕ ਦਿਹਾੜਾ ਹੈ ਕਿ ਸਾਨੂੰ ਸਾਰਿਆਂ ਨੂੰ ਉਸ ਅਮਰ ਸ਼ਹੀਦ ਨੂੰ, ਉਸ ਮਹਾਨ ਸ਼ਹੀਦ ਨੂੰ, ਜਿਹਨੇ ਪੰਥਕ ਰਵਾਇਤਾਂ 'ਤੇ ਪਹਿਰਾ ਦਿੰਦੇ ਹੋਏ ਲੋਕ ਹਿਤੂ ਕਾਰਜਾਂ ਵਾਸਤੇ ਆਪਣਾ ਆਪਾ ਕੁਰਬਾਨ ਕੀਤਾ, ਉਸ ਨੂੰ ਨਤਮਸਤਕ ਹੋਣਾ ਸਾਡਾ ਬਣਦਾ ਹੈ, ਉਹਨਾਂ ਨੂੰ ਯਾਦ ਕਰਨਾ ਬਣਦਾ ਹੈ। ਇਸ ਐਪੀਸੋਡ ਰਾਹੀਂ, THE PUNJAB TALKS ਦੇ ਇਸ ਵਿਸ਼ੇਸ਼ ਐਪੀਸੋਡ ਰਾਹੀਂ ਅਸੀਂ ਉਸ ਅਮਰ ਸ਼ਹੀਦ, ਮਹਾਨ ਸ਼ਹੀਦ, ਅਣਖੀ ਸੂਰਮੇ, ਪੰਜਾਬ ਦੇ ਮਹਾਨ ਯੋਧੇ, ਸੁਤੰਤਰਤਾ ਸੰਗਰਾਮੀ, ਦੇਸ਼ ਭਗਤ, ਪੰਥ ਪ੍ਰਸਤ ਆਗੂ sardar ਸੇਵਾ ਸਿੰਘ ਠੀਕਰੀਵਾਲਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਹੁਣ ਇਸ ਦਾ ਦੂਸਰਾ ਹਿੱਸਾ ਲੈਂਦੇ ਹਾਂ ਕਿ ਅੱਜ ਦੇ ਦਿਨ ਹੋਰ ਕਿਹੜੀ ਮਹੱਤਤਾ ਦੀ ਗੱਲ ਹੋਈ। ਉਹ ਹੈ ਜੀ ਕਿ ਅੱਜ ਦੇ ਦਿਨ ਉਹ ਇਤਿਹਾਸਕ ਦਿਹਾੜਾ ਹੈ ਜਦੋਂ ਸਿੱਖਾਂ ਨੇ, ਸਿੱਖ ਪੰਥ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਸੰਗਤਾਂ ਨੇ ਅੰਗਰੇਜ਼ ਹਾਕਮਾਂ ਦੇ ਵਿਰੁੱਧ ਲਾਇਆ ਗਿਆ ਚਾਬੀਆਂ ਦਾ ਮੋਰਚਾ ਜਿੱਤਿਆ ਸੀ। ਤੁਹਾਨੂੰ ਥੋੜ੍ਹਾ ਜਿਹਾ ਪਿਛੋਕੜ ਦੱਸਦਾ ਕਿ ਚਾਬੀਆਂ ਦਾ ਮੋਰਚਾ ਹੈ ਕੀ ਸੀ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇਸ ਵੇਲੇ ਇਤਿਹਾਸਕ ਗੁਰਦੁਆਰਿਆਂ ਦਾ ਪ੍ਰਬੰਧ ਸੰਭਾਲ ਰਹੀ ਹੈ, ਐਵੇਂ ਨਹੀਂ ਹੋਂਦ ਵਿੱਚ ਆਈ। ਇਹ ਬੜੀ ਜਦੋਜਹਿਦ ਤੋਂ ਬਾਅਦ 1920 ਵਿੱਚ ਹੋਂਦ ਵਿੱਚ ਆਈ। 1920 ਵਿੱਚ ਇਸ ਦਾ ਗਠਨ ਹੋਇਆ ਤੇ 1925 ਵਿੱਚ ਸ਼੍ਰੋਮਣੀ ਅਕਾਲੀ ਦਲ, ਜਿਹੜਾ ਪੋਲੀਟੀਕਲ ਵਿੰਗ ਸੀ ਸਿੱਖਾਂ ਦਾ, ਉਹ ਬਣਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰੇ ਇਤਿਹਾਸਕ ਗੁਰਦੁਆਰਿਆਂ ਦਾ ਪ੍ਰਬੰਧ ਸੰਭਾਲਿਆ। ਉਹ ਪ੍ਰਬੰਧ ਅੰਗਰੇਜ਼ਾਂ ਨੇ ਇਸ ਤਰੀਕੇ ਨਾਲ ਇਹਨਾਂ ਨੂੰ ਦਿੱਤਾ ਕਿ ਉਹ ਨਾਮਾਤਰ ਹੀ ਸੀ, ਐਵੇਂ ਕਾਗਜ਼ੀ ਕਾਰਵਾਈ ਸੀ। ਗੱਲ ਸਾਡਾ ਮੇਨ ਜਿਹੜਾ ਪਵਿੱਤਰ ਸਥਾਨ ਹੈ ਸਭ ਤੋਂ ਵੱਡਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਸ੍ਰੀ amritsar ਸਾਹਿਬ, ਉਹਦਾ ਪ੍ਰਬੰਧ ਕਹਿਣ ਨੂੰ ਤਾਂ ਦੇ ਦਿੱਤਾ ਗਿਆ। ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੁੰਦੇ ਸਨ ਸਿੱਖ ਪੰਥ ਦੇ ਬੇਤਾਜ ਬਾਦਸ਼ਾਹ, ਜਿਹਨਾਂ ਦਾ ਸਿੱਖ ਪੰਥ 'ਚ ਬਹੁਤ ਸਤਿਕਾਰ ਹਮੇਸ਼ਾ ਰਹੇਗਾ, ਬਾਬਾ ਖੜਕ ਸਿੰਘ ਜੀ। ਤੇ ਉਹਨਾਂ ਦੇ ਨਾਲ ਹੁੰਦੇ ਸਨ ਇੱਕ ਬਹੁਤ ਵੱਡੇ ਪੰਥਕ ਆਗੂ sardar ਬਹਾਦਰ ਮਹਿਤਾਬ ਸਿੰਘ ਜੀ। ਉਹ ਮੁੱਖ ਸੇਵਾਦਾਰ, ਉਹ ਕਦੀ ਆਪਣੇ ਨੂੰ ਪ੍ਰਧਾਨ ਨਹੀਂ ਸੀ ਕਹਾਉਂਦੇ, ਉਹ ਕਹਿੰਦੇ ਸਨ ਮੁੱਖ ਸੇਵਾਦਾਰ ਹਾਂ ਮੈਂ। ਤੇ ਨਾਲ sardar ਬਹਾਦਰ ਮਹਿਤਾਬ ਸਿੰਘ, ਬੜੀ ਸੁਚੱਜੀ ਲੀਡਰਸ਼ਿਪ ਸੀ। ਮਾਸਟਰ ਤਾਰਾ ਸਿੰਘ ਵੀ ਇਹਨਾਂ ਦੇ ਹਮਰਾਹੀ ਸਨ। ਤੇ ਉਹਨਾਂ ਨੂੰ ਇਹ ਗਿਲਾ ਸੀ ਕਿ ਜਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ ਹੈ, ਕਾਗਜ਼ੀ ਤੌਰ 'ਤੇ ਸਾਨੂੰ ਇਹ ਲਿਖ ਕੇ ਦਿੱਤਾ ਗਿਆ ਕਿ ਗੁਰਦੁਆਰਾ ਦਾ ਪ੍ਰਬੰਧ ਹੁਣ ਸ਼੍ਰੋਮਣੀ ਕਮੇਟੀ ਕਰੇਗੀ, ਤੇ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ amritsar ਦਾ ਪ੍ਰਬੰਧ ਤਾਂ ਸੰਭਾਲ ਦਿੱਤਾ, ਪਰ ਜਿਹੜੀਆਂ ਤੋਸ਼ੇਖਾਨੇ ਦੀਆਂ ਚਾਬੀਆਂ ਸੀ, ਚਾਬੀਆਂ ਦਾ ਗੁੱਛਾ, ਤੋਸ਼ਾਖਾਨਾ ਉਹ ਹੈ ਜਦੋਂ ਜਲੌ ਸਜਦੇ ਨੇ ਨਾ ਗੁਰਪੁਰਬਾਂ 'ਤੇ, ਜਿਹੜੀਆਂ ਬਹੁਤ ਦੁਰਲੱਭ ਭੇਟਾਵਾਂ ਗੁਰੂ ਘਰ ਨੂੰ ਦਿੱਤੀਆਂ ਹੋਈਆਂ ਨੇ ਮਹਾਰਾਜਾ ਰਣਜੀਤ ਸਿੰਘ ਨੇ ਜਾਂ ਹੋਰ, ਜਾਂ ਨਿਜ਼ਾਮ ਹੈਦਰਾਬਾਦ ਨੇ ਚਾਨਣੀ ਭੇਜੀ ਸੀ, ਬਹੁਤ ਇੱਕ ਚੌਰ ਆਇਆ ਸੀ ਬਾਹਰੋਂ ਕਿਸੇ ਮੁਸਲਮਾਨ ਵੱਲੋਂ, ਬਹੁਤ ਬੇਸ਼ਕੀਮਤੀ, ਕੁਝ ਤਾਂ ਚੀਜ਼ਾਂ ਚੋਰੀ ਹੋ ਗਈਆਂ, ਇਹ ਕੁਝ ਨਸ਼ਟ ਹੋ ਗਈਆਂ 1984 ਦੇ ਆਪਰੇਸ਼ਨ ਬਲੂ ਸਟਾਰ ਵਿੱਚ, ਪਰ ਉਦੋਂ ਸਾਰਾ ਕੁਝ ਸਾਡੇ ਕੋਲ ਮੌਜੂਦ ਸੀ, ਮਹਾਨ ਵਿਰਸਾ। ਉਹ ਤੋਸ਼ਾਖਾਨਾ ਬੜਾ ਕੀਮਤੀ ਸਿੱਖਾਂ ਦਾ ਇੱਕ ਸਰਮਾਇਆ ਹੈ, ਉਹਦੀਆਂ ਚਾਬੀਆਂ ਜਾਣਬੁੱਝ ਕੇ ਨਹੀਂ ਦਿੱਤੀਆਂ, ਉਹਦੇ ਮਨ ਵਿੱਚ ਖੋਟ ਸੀ। ਇੱਕ ਹਿੰਦੂ ਆਗੂ ਸਨ, ਅਫਸਰ ਸਨ, ਉਹਨਾਂ ਨੂੰ ਤੇ ਇੱਕ ਅੰਗਰੇਜ਼ ਨੂੰ ਭੇਜਿਆ, ਉਹ ਚਾਬੀਆਂ ਲੈ ਗਏ ਆਪਣੇ ਕੋਲ ਤੇ ਉਹਨਾਂ ਨੇ ਡਿਸਟ੍ਰਿਕਟ ਮੈਜਿਸਟ੍ਰੇਟ ਯਾਨੀ ਡਿਪਟੀ ਕਮਿਸ਼ਨਰ ਨੂੰ ਦੇ ਦਿੱਤੀਆਂ। ਅੰਗਰੇਜ਼ ਡਿਪਟੀ ਕਮਿਸ਼ਨਰ ਸੀ amritsar ਦਾ, ਉਹਨੇ ਆਪਣੇ ਕੋਲ ਰੱਖ ਲਈਆਂ। ਸਿੱਖਾਂ ਨੇ ਮੋਰਚਾ ਲਾਤਾ ਇਸ ਗੱਲ 'ਤੇ। ਪਹਿਲਾਂ ਜਲਸੇ ਕੀਤੇ, ਜਲਸਿਆਂ 'ਤੇ ਵੀ ਪਾਬੰਦੀਆਂ ਲਾਤੀਆਂ, ਉੱਥੇ ਵੀ ਗ੍ਰਿਫਤਾਰੀਆਂ ਹੋਈਆਂ। 193 ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਮੋਰਚਾ ਲੱਗ ਗਿਆ। ਮੋਰਚਾ ਦਿਨੋਂ ਦਿਨ ਮਜ਼ਬੂਤ ਹੁੰਦਾ ਗਿਆ, ਭਖਦਾ ਗਿਆ, ਕਿਉਂਕਿ ਸਿੱਖ ਮੋਰਚੇ ਲਾਉਣ ਨੂੰ ਤਾਂ ਸਭ ਤੋਂ ਅੱਵਲ ਨੰਬਰ ਦੀ ਕੌਮ ਗਿਣੀ ਜਾਂਦੀ ਹੈ ਨਾ। ਐਮਰਜੈਂਸੀ ਦੇ ਖਿਲਾਫ ਵੀ ਜੇ ਸ਼੍ਰੀਮਤੀ ਇੰਦਰਾ ਗਾਂਧੀ ਨੇ ਜਿਹੜੀ ਲਾਈ ਸੀ 1975 ਵਿੱਚ, ਉਹ ਤੁੜਵਾਈ ਹੈ 53,000 ਗ੍ਰਿਫਤਾਰੀਆਂ ਦੇ ਕੇ, ਤਾਂ ਸ਼੍ਰੋਮਣੀ ਅਕਾਲੀ ਦਲ ਨੇ ਤੇ ਸਿੱਖ ਪੰਥ ਨੇ ਤੁੜਵਾਈ ਹੈ। ਇਹ ਸਿੱਖਾਂ ਵਿੱਚ ਜਜ਼ਬਾ ਹੈ, ਇਹ ਗੁਰੂ ਸਾਹਿਬ ਭਰ ਗਏ ਨੇ, ਇਹ ਹਮੇਸ਼ਾ ਰਹੇਗਾ। ਤੇ ਮੋਰਚਾ ਪ੍ਰਚੰਡ ਹੁੰਦਾ ਗਿਆ, ਗ੍ਰਿਫਤਾਰੀਆਂ ਹੁੰਦੀਆਂ ਗਈਆਂ, ਸਭ ਕੁਝ, ਤਕਰੀਰਾਂ ਹੁੰਦੀਆਂ, ਦੀਵਾਨ ਸਜਦੇ, ਕਾਲੀਆਂ ਦਸਤਾਰਾਂ ਸਜਾਉਂਦੇ, ਨਾਅਰੇ ਮਾਰਦੇ, ਪ੍ਰਦਰਸ਼ਨ ਕਰਦੇ, ਧਰਨੇ ਲਾਉਂਦੇ।
ਦੀਵਾਨ ਲੱਗਦੇ, ਢਾਡੀ ਵਾਰਾਂ ਗਾ ਕੇ ਹੋਰ ਜੋਸ਼ ਭਰਦੇ ਕੌਮ ਵਿੱਚ। ਹੁਣ ਕਿੰਨਾ ਕੁ ਚਿਰ ਸਰਕਾਰ ਇਸ ਵਧਦੇ ਦਬਾਅ ਨੂੰ ਝੱਲ ਸਕਦੀ ਸੀ? ਆਖਰਕਾਰ ਸਰਕਾਰ ਦੀ ਮੱਤ ਟਿਕਾਣੇ ਆਈ ਤੇ ਸਰਕਾਰ ਨੇ ਝੁਕਣ ਦਾ ਫੈਸਲਾ ਕਰ ਲਿਆ ਤੇ ਇਹ ਫੈਸਲਾ ਕਰ ਲਿਆ ਡੀਸੀ ਨੇ ਕਿ ਚਾਬੀਆਂ ਸਿੱਖ ਪੰਥ ਦੇ ਹਵਾਲੇ ਕਰ ਦੇਣੀਆਂ। ਤੇ ਡਿਪਟੀ ਕਮਿਸ਼ਨਰ ਆਪ ਆਏ ਤੇ ਸਿੱਖਾਂ ਨੇ ਪਹਿਲਾਂ ਮੰਗ ਰੱਖੀ ਏ ਕਿ ਇਸ ਤੋਂ ਪਹਿਲਾਂ ਕਿ ਚਾਬੀਆਂ ਜਿੱਦਣ ਦੇਣੀਆਂ ਸੀ, ਜਿਹੜਾ ਦਿਨ ਨਿਸ਼ਚਿਤ ਹੋਇਆ, ਉਸ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਪੁਰਬ ਸੀ। ਇਸ ਕਰਕੇ ਉਹਨਾਂ ਨੇ ਕਿਹਾ, ਅੱਜ ਨਹੀਂ ਅਸੀਂ ਲਵਾਂਗੇ, ਅੱਜ ਅਸੀਂ ਗੁਰਪੁਰਬ ਮਨਾਉਣਾ, ਫਿਰ ਕਿਸੇ ਦਿਨ ਅਸੀਂ ਲਵਾਂਗੇ। ਤੇ ਉਹ ਦਿਨ ਨਿਸ਼ਚਿਤ ਹੋ ਗਿਆ। ਬਾਬਾ ਖੜਕ ਸਿੰਘ ਜੀ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਹ ਸ਼ਰਤ ਰੱਖੀ ਕਿ ਚਾਬੀਆਂ ਬਾਅਦ ਚ ਲਵਾਂਗੇ, ਪਹਿਲਾਂ ਸਾਰੇ ਗ੍ਰਿਫਤਾਰ ਕੀਤੇ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਲਿਹਾਜ਼ਾ 193 ਸਿੰਘ ਜਿਹੜੇ ਸ਼ਹੀਦ, ਇਹ ਸ਼ਹੀਦੀ ਮੋਰਚਾ, ਸਿੱਖ ਕਹਿੰਦੇ ਸ਼ਹੀਦੀ ਮੋਰਚਾ ਨੇ, ਕਿਉਂਕਿ ਉਹ ਤੁਰਦੇ ਘਰੋਂ ਇਹ ਅਜ਼ਮ ਕਰਕੇ ਨੇ ਕਿ ਜੇ ਸ਼ਹੀਦੀ ਦੇਣੀ ਪਈ ਤਾਂ ਦਿਆਂਗੇ। ਇਸ ਮੋਰਚੇ ਵਿੱਚ, ਇਹ ਜਿਹੜਾ ਚਾਬੀਆਂ ਦਾ ਮੋਰਚਾ ਸੀ, ਜਿਹੜੇ 193 ਸਿੰਘ ਤੇ ਆਗੂ ਇਹ ਗ੍ਰਿਫਤਾਰ ਹੋਏ ਸਨ, ਉਹਨਾਂ ਨੂੰ ਤੁਰੰਤ ਅੰਗਰੇਜ਼ ਸਰਕਾਰ ਨੇ ਡੀਸੀ ਦੇ ਹੁਕਮਾਂ ਤੇ ਰਿਹਾ ਕਰ ਦਿੱਤਾ। ਇਹ ਵੀ ਮੰਗ ਮੰਨੀ ਗਈ। ਉਸ ਤੋਂ ਬਾਅਦ ਡੀਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਇਆ। ਬਹੁਤ ਭਾਰੀ ਦੀਵਾਨ ਸਜਿਆ ਹੋਇਆ ਸੀ, ਪੰਥ ਦਾ ਠਾਠਾਂ ਮਾਰਦਾ ਇਕੱਠ ਸੀ। ਉੱਥੇ ਮਾਫੀ ਮੰਗ ਕੇ ਤੇ ਬਾਬਾ ਖੜਕ ਸਿੰਘ ਜੀ ਨੂੰ ਸੰਗਤਾਂ ਦੀ ਮੌਜੂਦਗੀ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਮੌਜੂਦਗੀ ਵਿੱਚ ਚਾਬੀਆਂ ਦਾ ਗੁੱਛਾ ਬੜੀ ਨਿਮਰਤਾ ਨਾਲ ਮਾਫੀ ਮੰਗ ਕੇ, ਪਹਿਲਾਂ ਮਾਫੀ ਮੰਗੀ, ਡਿਸਟ੍ਰਿਕਟ ਮੈਜਿਸਟ੍ਰੇਟ ਨੇ ਬਾਬਾ ਜੀ ਦੇ ਹਵਾਲੇ ਕਰ ਦਿੱਤੀਆਂ। ਬਾਬਾ ਜੀ ਨੇ ਦੇਖੋ ਕੈਸੇ ਲੋਕਤੰਤਰੀ ਵਿਚਾਰ ਸਨ। ਉਹਨਾਂ ਨੇ ਪਹਿਲਾਂ ਸਿੱਖ ਸੰਗਤ ਤੋਂ ਪੁੱਛਿਆ ਪ੍ਰਵਾਨਗੀ ਲਈ ਕਿ ਸਾਧ ਸੰਗਤ ਜੀ, ਆਪ ਦਾ ਹੁਕਮ ਹੋਵੇ ਤੇ ਮੈਂ ਚਾਬੀਆਂ ਲੈ ਲਵਾਂ। ਸੰਗਤਾਂ ਨੇ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਨਾਲ ਆਕਾਸ਼ ਗੁੰਜਾ ਦਿੱਤਾ। ਇਸ ਤਰ੍ਹਾਂ ਪੰਥ ਦੀ ਫਤਿਹ ਹੋਈ, ਕਲਗੀਧਰ ਪਾਤਸ਼ਾਹ ਦੀ ਮਿਹਰ ਹੋਈ ਤੇ ਤੋਸ਼ੇਖਾਨੇ ਦੀਆਂ ਚਾਬੀਆਂ ਜਿਹੜੀਆਂ ਸੀ, ਉਹ ਬਾਬਾ ਖੜਕ ਸਿੰਘ ਜੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪੀਆਂ ਗਈਆਂ ਤੇ ਪੰਥ ਨੇ ਇਹ ਮੋਰਚਾ ਬੜੀ ਚੜ੍ਹਦੀ ਕਲਾ ਨਾਲ ਜਿੱਤਿਆ। ਤੋ ਅੱਜ ਦਾ ਦਿਨ ਉਹ ਇਤਿਹਾਸਕ ਦਿਨ ਹੈ ਜਿੱਦਣ ਸਿੱਖ ਪੰਥ ਨੇ ਇਹ ਮਹਾਨ ਪ੍ਰਾਪਤੀ ਕੀਤੀ ਤੇ ਹਰਮੰਦਰ ਸਾਹਿਬ ਦੇ ਤੋਸ਼ੇਖਾਨੇ ਦੀਆਂ ਚਾਬੀਆਂ, ਇਹਨੂੰ ਚਾਬੀਆਂ ਵਾਲਾ ਮੋਰਚਾ ਕਿਹਾ ਜਾਂਦਾ। ਬਹੁਤ ਸਾਰੇ ਮੋਰਚੇ ਲੱਗੇ ਨੇ, ਨਨਕਾਣਾ ਸਾਹਿਬ ਦਾ ਮੋਰਚਾ, ਪੰਜਾ ਸਾਹਿਬ ਦਾ ਮੋਰਚਾ, ਤਰਨਤਾਰਨ ਸਾਹਿਬ ਦਾ ਮੋਰਚਾ, ਇਸੇ ਤਰ੍ਹਾਂ ਗੰਗਸਰ ਜੈਤੋ ਦਾ ਮੋਰਚਾ, ਇਸੇ ਤਰ੍ਹਾਂ ਗੁਰੂ ਕੇ ਬਾਗ ਦਾ ਮੋਰਚਾ, ਇਸੇ ਤਰ੍ਹਾਂ ਚਾਬੀਆਂ ਦਾ ਮੋਰਚਾ। ਤੋ ਇਹ ਚਾਬੀਆਂ ਦਾ ਮੋਰਚਾ ਜਿਹੜਾ ਸੀ, ਇਹ ਫਤਿਹ ਹੋਇਆ। ਇਹਨਾਂ ਦੋਨਾਂ ਐਪੀਸੋਡਸ ਨੂੰ ਇੱਕ ਕਰਕੇ ਤੋ ਸਾਂਝੇ ਤੌਰ ਤੇ ਇਹ ਵਿਚਾਰ ਜਿਹੜੇ ਨੇ ਇਸ ਸੰਬੰਧੀ ਤੁਹਾਡੇ ਨਾਲ ਸਾਂਝੇ ਕੀਤੇ ਨੇ। ਐਪੀਸੋਡ ਵੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ, ਉਹਨਾਂ ਮਹਾਨ ਸੂਰਬੀਰਾਂ ਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰੀਏ, ਉੱਥੇ ਇਹ ਪ੍ਰੇਰਨਾ ਵੀ ਲਈਏ ਉਹਨਾਂ ਤੋਂ ਕਿ ਜਦੋਂ ਕਿਤੇ ਸਾਡੀ ਲੋੜ ਪਵੇ ਤੇ ਅਸੀਂ ਵੀ ਪੰਥ ਦੇ ਹਿੱਤਾਂ ਲਈ ਜੋ ਕੁਝ ਕਰ ਸਕਦੇ ਹਾਂ, ਜਿੰਨਾ ਕਰ ਸਕਦੇ ਹਾਂ, ਉਹ ਜ਼ਰੂਰ ਕਰੀਏ, ਤਾਂ ਹੀ ਆਪਾਂ ਗੁਰੂ ਕੀਆਂ ਖੁਸ਼ੀਆਂ ਦੇ ਪਾਤਰ ਬਣਾਂਗੇ। ਐਪੀਸੋਡ ਵੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵੇਖਦੇ ਰਹੋ ਆਪਣਾ ਚੈਨਲ THE PUNJAB TALKS।